ਤਾਂ ਗੁਰੂ ਨਾਨਕ ਦੇਵ ਜੀ ਨੇ ਆ ਕੇ ਨਿਰੰਕਾਰ ਦੀ ਭਗਤੀ ਸ਼ੁਰੂ ਕਰਵਾਈ। ਉਹਨਾਂ ਨੇ ਸਿੱਧਾ ਸੱਚ ਦੀ ਜੋਤ ਪ੍ਰਗਟ ਕਿਵੇਂ ਹੁੰਦੀ ਹੈ, ਤਾਂ ਕਿ ਜੇ ਸੱਚ ਨੂੰ ਦੇਖਣਗੇ ਤੇ ਸੱਚ ਵਿੱਚ ਸਮਾਉਣਗੇ, ਨਾਦ ਨੂੰ ਸੁਣਨਗੇ ਤੇ ਨਾਦ ਵਿੱਚ ਜਾਣਗੇ। ਜਦੋਂ ਇਹਨਾਂ ਨੇ ਦੇਖਣੇ ਹੀ ਪੱਥਰ ਨੇ, ਦੇਖਣੀਆਂ ਮੂਰਤੀਆਂ ਨੇ, ਤੇ ਸੱਚਖੰਡ ਇਹਨਾਂ ਨੂੰ ਕਿਹੜਾ ਲੈ ਜਾਏਗਾ? ਧਿਆਨ ਪੱਥਰ 'ਚ ਰਹਿ ਗਿਆ ਤੇ ਪੱਥਰ ਤਾਂ ਜੂਨ। ਤੁਹਾਡੀ ਭਾਵਨਾ ਨਹੀਂ ਦੇਖੀ ਜਾਂਦੀ। ਭਾਵਨਾ ਤਾਂ ਹੁਣ ਇੱਕ ਸ਼ਰਾਬੀ ਵਿੱਚ ਤੇ ਇੱਕ ਨਸ਼ੇ ਕਰਨ ਵਾਲੇ 'ਚ ਬੜੀ ਹੁੰਦੀ। ਉਹ ਕਹਿੰਦਾ ਮੈਂ ਕਿਹੜਾ ਉਵੇਂ ਪੀਣਾ, ਮੈਨੂੰ ਤਾਂ ਮੇਰੇ ਅੰਦਰ ਦੁੱਖ ਪਏ ਆਉਂਦੇ ਨੇ। ਉਹ ਵੀ ਕਹਿੰਦਾ ਮੈਂ ਵੀ ਸੱਚਾ ਬਈ ਆਪਦੀ ਜਗ੍ਹਾ ਤੇ, ਫਿਰ ਸ਼ਰਾਬੀ ਮੁਕਤ ਥੋੜ੍ਹਾ ਨਾ ਹੋ ਜਾਏਗਾ। ਭਾਵਨਾ ਤਾਂ ਇੱਕ ਵੇਸਵਾ ਵਿੱਚ ਵੀ ਹੈ, ਭਾਵਨਾ ਤਾਂ ਇੱਕ ਲੋਭੀ ਵਿੱਚ ਵੀ ਹੈ, ਭਾਵਨਾ ਤਾਂ ਇੱਕ ਗ੍ਰਸਤੀ ਵਿੱਚ ਬੜੀ ਹੈ ਵੀ ਮੈਂ ਤਾਂ ਮੇਰੇ ਬੱਚੇ ਹੀ ਪਾਲ ਰਿਹਾ, ਹੋਰ ਤਾਂ ਮੈਂ ਕੁਛ ਨਹੀਂ ਕਰ ਰਿਹਾ, ਮੇਰੀ ਭਾਵਨਾ ਵੇਖ ਕੇ ਮੈਨੂੰ ਤਾਰ ਦਿਓ ਜੀ। ਤੇ ਮਹਾਰਾਜ ਜੀ ਕਹਿੰਦੇ ਜਾਨਵਰਾਂ ਪੰਛੀਆਂ ਦਾ ਕੀ ਕਸੂਰ ਹੈ, ਉਹ ਵੀ ਸਾਰੇ ਚੰਗੇ ਭਲੇ ਤੁਰੇ ਫਿਰਦੇ ਨੇ, ਉਹ ਕਿਸੇ ਨੂੰ ਕੋਈ ਕਹਿੰਦੇ ਆ? ਭਾਵਨਾ ਨਹੀਂ, ਧਿਆਨ ਕਿੱਥੇ ਹੈ ਤੇਰਾ, ਤੇਰੀ ਮਨ ਦੀ ਅਵਸਥਾ ਕਿੱਥੋਂ ਤੱਕ ਹੈ। ਕੱਲੀ ਭਾਵਨਾ ਦੇ ਸਿਰ ਤੇ ਬੰਦਾ ਨਹੀਂ ਤਰਦਾ। ਭਾਵਨਾ ਤਾਂ ਮਾਇਆ ਵਿੱਚ ਵੀ ਲਿਜਾ ਸਕਦੀ ਹੈ, ਭਾਵਨਾ ਔਗਣਾਂ ਵਿੱਚ ਵੀ ਲੈ ਜਾਂਦੀ ਹੈ। ਭਾਵਨਾ ਵੇਖਣੀ ਪੈਗੀ ਕਿਸ ਤਰ੍ਹਾਂ ਦੀ ਹੈ। ਭਾਵਨਾ ਦਾ ਕੀ ਹੈ, ਬੰਦਾ ਤਾਂ ਰੋਣਾ ਸਿੱਖਿਆ ਹੋਇਆ ਰੋਈ ਜਾਂਦਾ, ਪਰ ਉਹਦਾ ਰੋਣਾ ਸੱਚਾ ਹੈ ਜਾਂ ਝੂਠਾ ਹੈ ਉਹ ਆਤਮਾ ਦੱਸੇਗੀ, ਉਹ ਗੁਰੂ ਦੱਸੇਗਾ, ਉਹ ਵੇਦ ਦੱਸੇਗਾ, ਉਹ ਗੁਰਬਾਣੀ ਦੱਸੇਗੀ ਵੀ ਜਿਹੜਾ ਤੇਰਾ ਰੋਣ ਹੈ ਝੂਠਾ ਹੈ ਕਿ ਸੱਚਾ ਰੋਣ ਹੈ। ਤੂੰ ਮਾਇਆ ਵਸ ਹੋ ਕੇ ਰੋ ਰਿਹਾ ਜਾਂ ਵਿਰਾਗ ਵਿੱਚ ਮਾਲਕ ਦੇ ਮਿਲਾਪ ਲਈ ਰੋ ਰਿਹਾ, ਇਹ ਗੁਰਬਾਣੀ ਦੱਸੇਗੀ। ਰੋ ਤਾਂ ਸਾਰੇ ਹੀ ਰਹੇ ਆ। ਇਸ ਕਰਕੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਨਿਰੰਕਾਰ ਤੇ ਨਾਦ ਦੀ ਗੱਲ ਸ਼ੁਰੂ ਕੀਤੀ, ਜੋ ਕਿ ਅੱਜ ਆਪਣੇ ਹੁਣ ਬਿਲਕੁਲ ਨਾਂ ਦੇ ਬਰਾਬਰ ਹੈ, ਕੋਈ ਕਰ ਹੀ ਨਹੀਂ ਰਿਹਾ। ਕੋਈ ਕਹਿੰਦਾ ਹੈ ਵੀ ਮਾਲਾ ਫੇਰੋ, ਕੋਈ ਕਹਿੰਦਾ ਵੀ ਆ ਜਾਪ ਕਰ ਲਓ, ਕੋਈ ਕਹਿੰਦਾ ਜੀ ਗੁਰਬਾਣੀ ਚੋਂ ਆਹ ਸ਼ਬਦ ਲੈ ਲਓ। ਸੱਚ ਨਿਰੰਕਾਰ ਦੀ ਗੱਲ ਨਹੀਂ ਕੋਈ ਕਰਦਾ, ਸਿਰਫ ਇੱਥੋਂ ਤੱਕ ਹੀ ਹੈ ਵੀ ਬਾਣੀ ਪੜ੍ਹੀ ਜਾਓ। ਕੱਲੀ ਬਾਣੀ ਪੜ੍ਹਨ ਨਾਲ, ਕੱਲਾ ਪਾਠ ਕਰਨ ਨਾਲ ਇੰਨਾ ਕੁ ਲਾਭ ਮਿਲ ਜਾਂਦਾ, ਸਵਾਸ ਜਮ੍ਹਾਂ ਹੋਈ ਜਾਂਦੇ ਨੇ, ਪਰ ਦੁਬਾਰੇ ਫਿਰ ਮਾਨਸ ਜਨਮ ਮਿਲ ਜਾਂਦਾ ਅੱਛੇ ਕਰਮ ਦੇ ਕੇ। ਸੱਚ ਦੀ ਪਹਿਚਾਣ ਹੋਏਗੀ ਜਦੋਂ ਨਿਰੰਕਾਰ ਦੇ ਤੱਤ ਦੇ ਉੱਪਰ ਧਿਆਨ ਟਿਕੇਗਾ। ਇਧਰੋਂ ਸਵਾਸ ਖਤਮ ਹੋਏ, ਨਿਰੰਕਾਰ ਦੇ ਨਾਮ ਵਿੱਚ ਸੱਚ ਵਿੱਚ ਧਿਆਨ ਹੈ, ਉਹਦੇ ਤੱਤ ਸਮਾ ਜਾਂਦਾ, ਤੱਤ ਰੋਟੇਟ ਹੁੰਦਾ, ਰਿਫਲੈਕਟ ਹੁੰਦਾ ਹੈ। ਤਾਂ ਫਿਰ ਗੁਰਮੁਖਾਂ ਨੇ ਸਮਝਾਇਆ ਵੀ ਦੇਖੋ ਇਸ ਵਾਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਖਜ਼ਾਨਾ ਮਿਲਿਆ, ਸਿੱਧਾ ਨਿਰੰਕਾਰ ਨਾਦ ਦੀ ਗੱਲ ਕਰ ਰਹੇ ਆ, ਕਿਸੇ ਕੀਤੀ ਨਹੀਂ ਕੀ। ਅੱਜ ਵੀ ਆਪਾਂ ਗੱਲ ਕਰਦੇ ਆ ਨਾ ਜੀ, ਅਜੇ ਇੰਨਾ ਪ੍ਰਚਾਰ ਨਹੀਂ ਹੋਇਆ, ਉਹ ਆਂਹਦੇ ਨੇ ਜੋਗੀ ਬਣਾਈ ਜਾਂਦੇ ਨੇ, ਕੂਕਾਂ ਮਰਾਉਂਦੇ waheguru waheguru ਕਰਾ ਕੇ, ਕਿਉਂਕਿ ਉਹਨਾਂ ਦਾ ਪ੍ਰੈਕਟੀਕਲ ਨਹੀਂ, ਵੱਡੇ ਵੱਡੇ ਪ੍ਰਚਾਰਕਾਂ ਦਾ ਪ੍ਰੈਕਟੀਕਲ ਨਹੀਂ ਹੈਗਾ। ਸਾਰੀ ਸਾਰੀ ਉਮਰ ਕੱਲੀ ਬਾਣੀ ਗਾਈ ਹੈ, ਸ਼ੋਹਰਤ ਕੀਤੀ ਹੈ, ਪੈਸੇ ਲਏ ਆ, ਵੱਡੇ ਵੱਡੇ ਅਵਾਰਡ ਮਿਲੇ ਆ, ਪ੍ਰਚਾਰਕਾਂ ਦਾ ਧਿਆਨ ਨਹੀਂ ਇਸ ਪਾਸੇ ਹੈਗਾ। ਪ੍ਰਚਾਰਕਾਂ ਨੇ ਕਈਆਂ ਸੁਣੀਆਂ ਕਹਾਣੀਆਂ ਸੁਣਾਤੀਆਂ, ਉਹਦੇ ਵਿੱਚ ਇੱਕ ਦੂਜੇ ਤੇ ਤਵੇ ਲਾ ਦਿੱਤੇ, ਇੱਕ ਦੂਜੇ ਨਾਲ ਧੜੇ ਬਣਾ ਤੇ ਡਿਬੇਟਾਂ ਕਰਾਤੀਆਂ, ਬਾ ਹੋਰ ਕੱਖ ਨਹੀਂ ਆਇਆ।
ਹੁਣ ਜਦੋਂ ਉਹ ਕਹਿੰਦੇ ਐ, ਪਿੱਛੇ ਜੀ ਕਿਸੇ ਦੋ ਤਿੰਨ ਵੱਡੇ ਪ੍ਰਚਾਰਕ ਤੁਹਾਡੇ ਵਰਗੇ ਗੁਰਮੁਖਾਂ ਨੇ ਕਿਹਾ ਵੀ ਦੀਵਾਨ ਦੇ ਵਿੱਚ ਆਏ ਹੋਣੇ ਤੇ ਬਾਅਦ ਵਿੱਚ ਸਮੇਂ 'ਚ ਕਿਹਾ ਵੀ ਸਾਡੇ ਅੰਦਰ ਜੀ ਕਿਰਪਾ ਇਸ ਤਰ੍ਹਾਂ ਅੰਮ੍ਰਿਤ ਆਉਂਦਾ ਤੇ ਸਾਨੂੰ ਅਨਹਦ ਬਾਣੀ ਦੇ ਸਾਜ਼ ਸੁਣਦੇ ਆ। ਤੇ ਉਹ ਪ੍ਰਚਾਰਕ ਇੰਨੀ ਸੰਗਤ ਉਹਨਾਂ ਦੇ ਪਿੱਛੇ, ਉਹ ਉਹਨਾਂ ਨੂੰ ਕਹਿੰਦਾ ਕਹਿੰਦਾ ਇਹ ਅਨਹਦ ਬਾਣੀ ਕਿਹੜੀ ਬਲਾਂ ਦਾ ਨਾਮ ਹੈ? ਉਹ ਆਂਦਾ ਇਹ ਬਲਾਂ ਸਾਰੀ ਬਾਣੀ 'ਚ ਲਿਖੀ ਪਈ ਆ। ਮਹਾਰਾਜ ਦੀ ਗੁਰਬਾਣੀ ਦੇ ਵਿੱਚ ਕਿੰਨੇ ਅਨਹਦ ਬਾਣੀ ਦੇ ਸ਼ਬਦ ਆਏ ਨੇ। ਅੱਜ ਕੱਲ੍ਹ ਤਾਂ ਜੀ ਪੋਥੀਆਂ ਦੇ ਵਿੱਚ ਪਹਿਲੋਂ ਖੋਜਣਾ ਪੈਂਦਾ ਸੀ, ਮੋਬਾਈਲ ਦੇ ਸੌਫਟਵੇਅਰ ਆ ਗਏ ਨੇ। ਤੁਸੀਂ ਸੌਫਟਵੇਅਰ ਦੇ ਵਿੱਚ ਕੇਵਲ ਅਨਹਦ ਬਾਣੀ ਲਿਖ ਕੇ ਸਰਚ ਮਾਰੋ, ਅਨੇਕਾਂ ਸ਼ਬਦ ਗੁਰਬਾਣੀ ਦੇ ਵਿੱਚ ਆ ਜਾਂਦੇ ਆ। ਤੁਸੀਂ ਦਸਵਾਂ ਘਰ ਲਿਖ ਕੇ ਸਰਚ ਮਾਰੋ, ਅਨੇਕਾਂ ਸ਼ਬਦ ਆ ਜਾਂਦੇ ਆ। ਅੰਮ੍ਰਿਤ ਰਸ ਲਿਖ ਕੇ ਸਰਚ, ਉਹਨਾਂ ਕਹੋ ਜੀ ਆਹ ਕੀ ਆ। ਮਹਾਰਾਜ ਕਹਿੰਦੇ ਨੇ ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੇ ਰਾਮ ਨਹੀਂ ਪੂਰਨ ਰਹਿਤ। ਮੁਖੋਂ ਟੀਕਾ ਤੇ ਸਹਿਤ ਪੜਦਾ ਰਿਹਾ ਸਾਰੀ ਉਮਰ, ਪੁਸਤਕ ਪਾਠ ਵਿਆਕਰਨ ਬਖਾਣਾ। ਪੁਸਤਕਾਂ ਪੜ੍ਹੀਆਂ, ਪਾਠ ਕੀਤੇ, ਵਿਆਕਰਨ ਕਰੀ ਗਿਆ, ਸਿਹਾਰੀ ਬਿਹਾਰੀ ਲਾਂ ਦੁਲਾਵੇਂ ਐ ਨਹੀਂ ਉਹ ਨਹੀਂ। ਪੁਸਤਕ ਪਾਠ ਵਿਆਕਰਨ ਬਖਾਣੇ, ਸੰਧਿਆ ਕਰਮ ਤਿਕਾਲ ਕਰੈ, ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, ਰਾਮ ਨਾਮ ਬਿਨ ਉਰਜ ਮਰੈ। ਤਾਂ ਉੱਥੇ ਫਿਰ ਪਰ ਹੁਣ ਬੜੀ ਗੁਰਮੁਖਾਂ ਤੇ ਕਿਰਪਾ ਹੈ, ਗੁਰਮੁਖਾਂ ਨੂੰ ਸਮਝ ਆ ਗਈ, ਉਹ ਮਨ 'ਚ ਸ਼ੰਕਾ ਨਹੀਂ ਕਰਦੇ, ਉਹ ਸਮਝ ਜਾਂਦੇ ਆ ਭਈ ਇਹ ਪ੍ਰਚਾਰਕ ਜਿਹੜਾ ਹੈ ਇਕੱਲਾ ਅੱਖਰੀ ਗਿਆਨ ਦਾ, ਅੱਖਰਾਂ ਦਾ ਗਿਆਨ ਰੱਖਦਾ, ਇਸ ਦਾ ਪ੍ਰੈਕਟੀਕਲ ਨਹੀਂ ਹੈ। ਦੋ ਤਰ੍ਹਾਂ ਦੇ ਪ੍ਰਚਾਰਕ ਹੁੰਦੇ ਨੇ। ਇੱਕ ਗੁਰਮੁਖ ਹੁੰਦਾ ਹੈ ਜਿਹੜਾ ਕੇਵਲ ਗਿਆਨ ਰੱਖਦਾ ਹੈ, ਉਹਨੇ ਨਾਮ ਨੂੰ ਨਹੀਂ ਬੁੱਝਿਆ ਹੁੰਦਾ, ਨਾਦੀ ਨਾਮ ਨੂੰ। ਉਹਦੇ ਬਾਰੇ ਮਹਾਰਾਜ ਕੀ ਕਹਿੰਦੇ ਨੇ? ਜਿਨੀ ਗੁਰਮੁਖ ਨਾਮ ਨਾ ਬੂਝਿਆ ਮਰ ਜਨਮੈ ਆਵੈ ਜਾਏ। ਗੁਰਮੁਖ ਹੈ ਪਰ ਨਾਮ ਨਹੀਂ ਬੁੱਝਿਆ। ਤੇ ਦੂਜਾ ਗੁਰਮੁਖ ਹੁੰਦਾ ਸੰਤ ਪ੍ਰਚਾਰਕ, ਜੋ ਆਪ ਅੰਮ੍ਰਿਤ ਰਸ ਪੀ ਰਿਹਾ, ਜੋ ਆਪ ਅਨਹਦ ਬਾਣੀ ਸੁਣ ਰਿਹਾ। ਤੁਸੀਂ ਉਹਦੇ ਕੋਲ ਜਾਓਗੇ, ਉਹਨੇ ਤੁਹਾਡਾ ਧਿਆਨ ਸ਼ਬਦ ਗੁਰੂ ਵਿੱਚ ਹਰ ਤੱਤ ਦੇ ਉੱਪਰ, ਨਾਦ ਦੇ ਉੱਪਰ ਲਵਾ ਕੇ ਤੁਹਾਡਾ ਵੀ ਉਹ ਅਵਸਥਾ ਸ਼ੁਰੂ ਕਰਵਾ ਦੇਣੀ ਹੈ। ਉਹ ਵਿਰਲੇ ਵਿਰਲੇ ਗੁਰਮੁਖ ਪ੍ਰਚਾਰਕ ਨੇ।